ਕਿੰਨੇ ਵਾਰ ਕਰ ਲੈਣਾ ਤੇਰਾ ਐ ਲੈਣਾ ਤੇਰਾ ਕਿੰਨੇ ਵਾਰ ਕਰ ਕਾ ਬਹੁਤ ਵਰਕ 5000 ਦਾ ਹੀ ਰਹਿ ਗਿਆ ਹੈ 5000 ਦਾ ਹੀ ਰਹਿ ਗਿਆ 5 ਦਾ 22 ਦਿੰਨਾ ਕਹਿ ਕੀ ਉਹ ਤੋਂ ਆ ਪਵਾ ਦੇ ਉਹ ਵੀਡੀਓ ਪੂਰ ਚਾਰਜ ਸਾਡੀ 5000 ਪਾ ਦੋ ਜੇ ਕਹਿ ਦੇ ਨਹੀਂ ਉਹ ਇੱਕ ਡੈਡ ਬਸ ਕਹਿ ਦੇ ਇੱਕ ਪਹਿਲਾਂ ਲੱਤ ਦੇਗਾ ਲੈ ਕਿਸ ਕਾ ਨਹੀਂ ਨਹੀਂ ਮੈਂ ਜੰਗੀ ਆ ਨਦਰ ਆ ਉਹ ਆ ਦੇਖ ਲੈ ਨਹੀਂ ਆ ਦੇਖ ਉਹ ਦੇਖ ਲਈ ਫਿਰ ਮੈਂ ਕੀ ਕਹਾਂ ਓਰੇ ਓ ओ दे कि फर्क है तो हजार का ਉਹ ਪੀਪਾ ਪੰਦੀਆ ਸਾਡੀ ਚੱਲ ਗਿਆ ਜਣਾ ਹਦਾਂ ਨਹੀਂ ਤੇ ਉਹ ਕਰੀ ਚੱਲ ਗਿਆ ਜਣਾ ਰੋਹੀ ਉਹ ਥੱਲੇ ਦਾ ਦਾਣ ਕਰਾ ਖੜ ਜਾ ਤੈਨੂੰ ਮੋਬਾਈਲ ਲਿੱਡ ਗਿਆ ਦਾਦੀ ਲੈ ਵੀ ਬੈਠੀ ਓਏ ਕਿੰਤੇ ਆ ਕੀ ਭਈ ਹੈ ਇਹ ਮਾਲਕ ਨੂੰ ਦੱਬੀ ਫਿਰਦੇ ਨੇ ਜਿਹਦੇ ਵਾਸਤੇ ਮੈਂ ਸਲੈਤੀ ਆ ਆ ਛੱਡਦਾ ਹਜੇ ਮੈਂ ਸਰਕਾਰ ਕੋਲ ਕੋਈ ਨਾ ਆ ਬੈਠਦਾ ਇਹ ਬਰਾਤ ਦੀ ਹੋਗੀ ਲਗਾਤੀ ਆ ਰਹਿ ਗਈ ਤੈਨੂੰ ਉਹ ਚਾਹਦਾ ਨਹੀਂ ਲਾ ਕੇ ਫਿਰ ਰੱਖਣੀ ਰਹਿਣ ਦੇ ਆ ਚੱਲੇ ਹੁੰਦੀ ਕਦਾ ਅੱਧ ਨੇ ਰਹਿਣ ਦੀ ਪਣੀਆ ਤੋਂ ਨਹੀਂ ਨਹੀਂ ਚੱਟਦੇ ਤਾਂ ਕੀ ਗੱਲ ਹੈ ਨਹੀਂ ਹੁੰਦੀ ਚੰਨਾ ਰੋ ਕੱਟ ਦੇ ਚੰਗਾ ਚੰਨਾ ਲੈ ਆ ਕੋਲਾ ਭਣ ਭਣ ਜਾਣਾ ਓਏ ਕਿਉਂ ਨਹੀਂ ਆਪਣੀਆਂ ਉਹ ਲਾ ਦੇ ਤੂੰ ਕਹਦਾ ਬੱਸ ਓਏ ਆ ਮੱਝ ਦਾ ਦੋਸਤ ਸੌਦਾ ਚੰਦਰਾ ਦੀ ਦੋਸਤੋ ਆੜਿਆ ਪਿਆ ਕੰਮ ਜਹਾਜੇ ਦੇਖਦੇ ਆ ਕੀ ਬਣਦਾ ਆ ਬਾਈ ਹੋਰੀ ਵੇਚ ਦਿੰਦੇ ਆ ਹੈਗੇ ਨੇ ਲੈਣ ਵਾਲੇ ਲੈਣ ਵਾਲੇ ਬੰਦੇ ਆ ਖੜੇ ਨੇ ਹਾਂ ਕਿੰਨਾ ਕ ਫਰਕ ਆ ਫਰਕ ਤਾਂ 2000 ਦਾ ਹੀ ਰਹਿ ਗਿਆ ਹੈ ਕੱਟ ਦੋ ਯਾਰ ਇੰਨੇ ਕ ਫਰਕ ਦੀ ਕੀ ਗੱਲ ਆ ਫਿਰ ਤੂੰ ਲੈ ਰਿਹਾ ਮੈਂ ਸਾਰਾ ਹਲੇ ਮੈਂ ਤਾਂ ਮੈਂ ਲਾਹਾਂਹਾਂ ਸੇ ਆ ਰਿਹਾ ਹਾਂ ਆਗਰਾ ਹੈ ਆਗਰਾ ਆਗਰਾ ਕਿੰਨੇ ਲਾਤੇ ਕਿਤਨੇ ਲਗਾ दिए 65 ਲਾਤਾ ਯਾਰ ਉਹ ਕਿੰਨੇ ਕਹਿ ਰਿਹਾ ਹੈ ਉਹ 2 70 ਹੈ 2 70 ਥੋੜਾ ਸਾ ਫਰਕਾ ਲਗਾ ਦਿਓ ਫਿਰ ਇਹ ਸਾਰੇ ਬੰਦੇ ਆਗਰੇ ਤੋਂ ਆਹ ਭੈਣ ਜੁੱਦਾ ਆ ਗਏ ਆਗਰੇ ਕੇ ਯਾਰ ਨਾ ਲੈਣਾ ਸੋਚੂ ਆਗਰਾ ਆਗਰੇ ਤੋਂ ਆ ਆ ਆ ਆਗਰੇ ਵਾਲੀ ਪਾਰਟੀ ਆ ਸਾਰੀ ਜਿਹੜੀ ਮਹਸਾਣ ਲੈਣ ਆਈ ਐ ਉਹ ਖੋਲੇ ਦਾ ਸੌਦਾ ਚੱਲ ਰਿਹਾ ਬਾਈ ਹੁਰੀ ਸੌਦਾ ਕਰਾਈ ਜਾਂਦੇ ਆ ਦਵਾਰੇ ਫੇਰ ਚੱਲ ਪਏ ਉਧਰ ਨੂੰ ਮਿਸ਼ਨ ਕਰਨਗੇ ਫਤਿਹ ਆ ਉਹ ਯਾਰ ਕੋਈ ਛੋੜ ਕਰਦੇ ਪਾਸੋਂ ਵਿੱਚ ਉਹ ਨਹੀਂ ਫੇਰ ਗਰੀਬ ਪਤਾ ਚਾਹੁੰਦਾ ਨਹੀਂ ਵੀ ਮਤ ਅਸੀਂ ਵੀਰ ਆ ਫੇਰ ਆ ਬਗਰੀ ਗੱਲ ਬੱਕੀ ਆ ਲੱਖਾਂ ਲੱਖਾਂ ਮੇਰੇ ਮੀਰ ਹੁੰਦਾ ਮੇਰੀ ਹੋ ਰਿਹਾ ਲੇ ਬਾਈ ਨੂੰ ਖਿੱਚੀ ਖਿੱਚੀ ਫਿਰਦੇ ਨੇ ਕਦੇ ਆਏ ਲਏ ਜਾਂਦੇ ਨੇ ਕਦੇ ਆਏ ਲਏ ਜਾਂਦੇ ਨੇ ਅਰੇ ਲੈ ਆ ਲੇ ਵੀ ਜੁਕਤੀ ਵਾਲਾ ਵੀ ਨਹੀਂ ਮੰਨਦਾ ਉਹਨੂੰ ਵੀ ਲੈ ਗਏ ਧੱਕੇ ਨਾਲ ਧੱਕੇ ਬਾਈ ਉਰੀ ਕਰਾਤਾ ਕੰਮ ਜਾਂ ਮੈਂ ਕਹਿੰਦਾ ਕਰੋ ਨਾ ਉਹ ਨਹੀਂ ਜਾ ਉਹ ਨਾ ਉਹ ਨਾ ਦੇ ਦੂਰ ਪੱਲਾ ਰਹਿਣਾ ਨਹੀਂ ਇਧਰ ਕਹਦਾ ਉਹਨੂੰ ਚੱਲ ਉਹਨੇ ਕਹਿਤਾ ਬੋਲੀ ਲਗਾਏਗਾ ਹੁਣ ਛੱਡ ਦੇ ਯਾਰ ਕਹੇ ਤਾਂ ਦੋ ਗੰਦੇ ਇੱਕ ਗੱਲ ਛੱਡ ਦੇ ਭਾਈ ਰੁੱਟ ਪੈੜੀ ਆਉਂਦੀ ਆ ਇਹ ਵੀ ਕੀ ਰੁੱਟ ਪੈੜੀ ਆ ਆਹੋ ਠੀਕ ਹੋ ਗਿਆ ਲਿਸਨ ਕਰੀ ਜਾ ਜੰਗ ਦੇ ਲਗਾਇਆ ਇਹ ਸ਼ਹਿਰ ਲਈ ਮੈਂ ਛੱਡ ਗਿਆ ਛੇ ਉੱਪਰ ਕਿਹਾ ਤੇ ਮੈਂ ਗਿਆ ਨਾ ਵਿਟਾੜਾ ਆਹ ਹੋਰ ਇਹ ਤਿੰਨ ਘਟ ਗਿਆ ਯਾਰ ਉਹ ਤਾਂ ਬੋਲੀ ਨਹੀਂ ਆਉਂਦੀ ہاں ਇਹਨੇ ਕਹਿ ਦਿੱਤਾ ਉਹ ਤਾਂ ਨਹੀਂ ਜਾਂਦਾ ਹੋਰ ਘਟਾਉਣਾ ਯਾਰ ਹੋਰ ਦੋ ਦੋ ਘਟਾ ਕੇ ਉਹ ਫੋਰ ਕਰਦੇ ਨਹੀਂ 50 ਕਰ 70 ਲੋ ਕੇ ਸਾਡੇ ਉਹ ਦੋ ਘਟ ਗਏ ਉਹ ਦੋ ਘਟ ਗਏ ਤਾਂ ਹੋ ਲੱਗ ਰਿਹਾ ਨਹੀਂ ਫੇਰ ਵਿਗੜ ਗਿਆ ਕੰਮ ਯਾਰ ਪਿੱਛੇ ਦੇਖ ਲੈ ਕੀ ਬਣਦਾ ਰੱਖੇ ਤੇ ਨੇ ਆ ਦੇ 60 ਤੋਂ ਕੁਝ ਦੇ ਜੇ ਮੈਨੇ ਕਹਿਤਾ ਸੀ ਯਾਰ ਇਹ ਜਰਾ ਪਿੱਛੇ ਰੱਖੀ ਯਾਰ ਰਹਿ ਗਿਆ ਫਰਕ ਥੋੜਾ ਆ ਨੇੜੀ ਆ ਗੱਲ ਆ ਮੱਛ ਦਾ ਸੌਦਾ ਚੱਲ ਰਿਹਾ ਦੋਸਤੋ ਆ ਮੱਛ ਦਾ ਸੌਦਾ ਹੋ ਰਿਹਾ ਬਾਈ ਹਾਂਜੀ ਹਾਂ ਕਿੰਨੀ ਜਿਓਗੇ ਬਾਈ ਹੈ 72000 ਰੁਪਏ 72000 ਰੁਪਏ ਦਿਨ ਇਹ ਲੈ ਆ ਦਿਲੇ ਸੌਦਾ ਪੰਜ ਹਜ਼ਾਰ ਤੋਂ ਤੂੰ ਪਹਿਲੇ ਤੂੰ ਲੈਣੀ ਹੈ ਕਰ ਬੋਲ ਮੰਗ ਦੇਖ ਲਓ ਕਰੋ ਕਰੋ ਹੋਰ ਆਗੇ ਬਾਈ ਹੋਰੀ ਵਿੱਚ ਆ ਕਰਿਆਣਾ ਤਾਂ ਲੈਤੀ ਨਹੀਂ ਦੋਸਤੋ ਆ ਬਾਈ ਹੋਰ ਨਾਲ ਦੇਖੋ ਸੌਦਾ ਬਣਦਾ ਕਨਾ ਉਹਨਾਂ ਨੇ ਪਤਾ ਨਹੀਂ ਆ ਮੱਝ ਆ ਦੋਸਤੋਂ ਵੱਡੀ ਮੈਂਸ ਆ ਜੇ ਬਾਦੀ ਇਹ ਵੀ ਬਾਈ ਹੋਰੀ ਫੁੱਲ ਲਾਈ ਜਾਂਦੇ ਨੇ ਖਰ ਲੇਵੇ ਤੇ ਸਿੱਤੀ ਪੈਸੇ ਲੱਗੇ ਜਾਂਦੇ ਨੇ ਛੋਟੀ ਦਾ ਲੇਵਾ ਮੱਝ ਦਾ ਬਹੁਤ ਆ ਆ ਲਾਣੀਦਾਰ ਦੀ ਮੱਝ ਆ ਬਾਕੀ ਉਹ ਬਾਈ ਹੋਰਾਂ ਗੋਲੀ ਲੈ ਕੇ ਚੱਲਦੇ ਆ ਅਗਰੇ ਵਾਲੇ ਤਾਂ ਮੁਰਗੀ ਆ ਦੂਜੇ ਬਾਈ ਖੜੇ ਨੇ ਦੇਖਦੇ ਆ ਇਹ ਲੈਣਗੇ ਕਿ ਨਾ ਮੱਝ ਹੋਣਾ ਉਹ ਤਾਂ ਇਹਨੂੰ ਠੀਕ ਆ ਪਿੱਛੇ ਕੱਟੀ ਆ ਚਾਰਾਂ ਕਦਮ ਹੁੰਦੀ ਆ ਨਾ ਬੰਨ ਸੌਦਾ ਮਿਲਦਾ ਮਾਗਰ ਕੱਟੀ ਹੈ ਮਾਗਰ ਕੱਟੀ ਹੋਰ ਕੀਚਨ ਵਾਲਾ ਸਾਡੇ ਵਰਗੀ ਕੱਟੀ ਖੜੇ ਖੜਾ ਸੌਦਾ ਮਿਲਦਾ ਖੜੇ ਖੜਾ ਹਾਂ ਜਮਾ ਕੋੜਾ ਕੋੜਾ ਸਰ ਜਾ ਯਾਰ